ਕਿ ਮਾਂ ਨੂੰ ਮਾਂ ਤਾਂ ਕਹਿ ਜਾ ਮੇਰੀ ਬੱਚੀਏ।
ਲੋਕ ਹੁਣ ਮੂੰਹ ਤੇ ਥੱਪੜ ਮਾਰਨਗੇ, ਥੱਪੜ ਜੁੱਤੀਆਂ ਕੱਢੀ ਬੈਠੇ ਆ ਲੋਕ, ਇਹਨਾਂ ਦੇ ਛਿੱਤਰ ਪਰੇਡ ਹੋਣ ਵਾਲੀ ਆ।
ਕਾਂਗਰਸ ਪਾਰਟੀ ਦੇ ਜਿਹੜੇ ਮੈਂਬਰ ਆਫ ਪਾਰਲੀਮੈਂਟ ਚਰਨਜੀਤ ਸਿੰਘ ਚੰਨੀ, ਉਹ ਤਾਂ ਉੱਥੇ ਅਫਸੋਸ ਕਰਨ ਗਏ ਨੇ, ਪਰਿਵਾਰ ਦੇ ਨਾਲ ਉਹਨਾਂ ਨੂੰ ਮਿਲਣ ਗਏ ਨੇ। ਉੱਥੇ ਹੀ ਆਮ ਆਦਮੀ ਪਾਰਟੀ ਦਾ ਕੋਈ ਵਿਧਾਇਕ ਉੱਥੇ ਦੇਖਣ ਨੂੰ ਨਹੀਂ ਮਿਲਿਆ। ਉਹ ਪੁਲਿਸ ਕਰਮੀ ਜਿਹੜੇ ਪੰਜ ਪੁਲਿਸ ਕਰਮੀ ਨੇ ਜਿਹੜੇ ਮੇਲ ਆਏ ਸੀ, ਉਹਨਾਂ ਦਾ ਫਰਜ਼ ਨਹੀਂ ਬਣਦਾ ਸੀ ਵੀ ਉਹ ਮਹਿਲਾ ਕਾਂਸਟੇਬਲ ਨੂੰ ਨਾਲ ਲੈ ਕੇ ਆਉਣ?
ਕੀਤੀ। ਮੈਂ ਉਸ ਨੂੰ ਇਨਸਾਨ ਨਹੀਂ, ਉਹਨੂੰ ਦਰਿੰਦਾ ਕਹਿਣਾ। ਖੂਨ ਨਾਲ ਲੱਥਪੱਥ ਹੋਈ ਬੱਚੀ ਜਦੋਂ ਬਾਥਰੂਮ ਦੇ ਵਿੱਚੋਂ ਮਿਲਦੀ ਹੈ ਤਾਂ ਉਸ ਵੇਲੇ ਉਹ ਮਾਂ ਦਾ ਜਿਗਰਾ, ਧੰਨ ਆ ਉਹ ਮਾਂ ਜਿਹਨੇ ਉਸ ਵੇਲੇ ਜਾਣ ਕੇ ਵੀ ਆਪਣੇ ਆਪ ਤੇ ਕਿਵੇਂ ਕਾਬੂ ਕੀਤਾ ਹੋਊਗਾ। ਧੰਨ।
ਤੁਸੀਂ ਜੁੜੋ ਨਾਭਾ ਬਾਣੀ ਨਾਲ, ਮੈਂ ਹਾਂ ਗੁਰਸੇਵ ਸਿੰਘ ਕੋਟ। ਬੀਤੀ ਰਾਤ ਜਲੰਧਰ ਦੇ ਵਿੱਚ ਇੱਕ ਦਿਲ ਦਹਿਲਾਉਣ ਵਾਲੀ ਘਟਨਾ ਹੋਈ ਹੈ। ਦੁਨੀਆ ਦੇ ਵਿੱਚ ਉਸ ਘਟਨਾ ਨੂੰ, ਉਸ ਹਾਦਸੇ ਨੂੰ ਲੈ ਕੇ ਰੋਸ ਦੀ ਲਹਿਰ ਜਿਹੜੀ ਦੇਖਣ ਨੂੰ ਮਿਲ ਰਹੀ ਆ। ਲੋਕ ਥਾਂ ਥਾਂ ਤੇ ਮੁਜ਼ਾਹਰੇ ਕਰ ਰਹੇ ਨੇ, ਪੁਲਿਸ ਪ੍ਰਸ਼ਾਸਨ ਨੂੰ ਭੰਡ ਰਹੇ ਨੇ, ਜਿਸ ਦਰਿੰਦੇ ਵੱਲੋਂ ਦਰਿੰਦਗੀ ਕੀਤੀ ਗਈ ਆ ਉਸ ਦਰਿੰਦੇ ਨੂੰ ਭੰਡ ਰਹੇ ਨੇ। ਜਿਸ ਦਰਿੰਦੇ ਨੇ ਇੱਕ 13 ਸਾਲਾਂ ਦੀ ਬੱਚੀ ਦੇ ਨਾਲ ਦਰਿੰਦਗੀ ਕੀਤੀ ਆ, ਉਸਦੇ ਵੀ ਆਪਣੀਆਂ ਦੋ ਧੀਆਂ ਸੀ। ਉਸ ਮੁੱਦੇ ਤੇ ਆਪਾਂ ਕਰਾਂਗੇ ਗੱਲਬਾਤ। ਆਪਣੇ ਨਾਲ ਜੁੜੇ ਨੇ ਮਾਸਟਰ ਬਲਵਿੰਦਰ ਸਿੰਘ ਅਲੀਪੁਰ। ਮਾਸਟਰ ਜੀ, ਇਹ ਜਿਹੜੀ ਜਲੰਧਰ ਦੇ ਵਿੱਚ ਘਟਨਾ ਹੋਈ ਆ, 13 ਸਾਲਾਂ ਦੀ ਜਿਹੜੀ ਬੱਚੀ ਦੇ ਨਾਲ ਇਹ ਘਟਨਾ ਹੋਇਆ, ਦੁਸ਼ਕਰਮ ਹੋਇਆ, ਅੰਮ੍ਰਿਤਧਾਰੀ ਬੰਦੇ ਵੱਲੋਂ ਇਹ ਇੱਕ ਜਿਹੜਾ ਦੁਸ਼ਕਰਮ ਕੀਤਾ ਗਿਆ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਵੀ ਜਗ੍ਹਾ ਜਗ੍ਹਾ ਤੇ ਮੁਜ਼ਾਹਰੇ ਹੋ ਰਹੇ ਨੇ, ਲੋਕ ਇੰਨੀ ਹੈਵਾਨੀਅਤ ਦੇ ਉੱਪਰ ਕਿਉਂ ਉਤਰ ਆਏ? ਜੇ ਆਪਾਂ ਗੱਲ ਕਰੀਏ ਲੰਘੇ ਮਹੀਨਿਆਂ ਦੀ, ਤਾਂ ਲੰਘੇ ਮਹੀਨਿਆਂ 'ਚ ਇੱਕ 5-6 ਸਾਲ ਦੇ ਬੱਚੇ ਨੂੰ ਉਸੇ ਜਲੰਧਰ ਦੇ ਵਿੱਚ ਪ੍ਰਵਾਸੀ ਮਜ਼ਦੂਰ ਨੇ ਉਹਦੇ ਨਾਲ ਜਿਹੜਾ ਬਲਾਤਕਾਰ ਕਰਕੇ ਉਸ ਬੱਚੇ ਨੂੰ ਮਾਰਤਾ, ਅੱਜ ਇਸ ਬੱਚੀ ਨੂੰ ਮਾਰਤਾ ਇਸ ਦੇ ਨਾਲ ਰੇਪ ਕਰਕੇ, ਉਹਦੇ ਬਾਰੇ।
ਸਭ ਤੋਂ ਪਹਿਲਾਂ ਤਾਂ ਗੁਰਸੇਵ ਜੀ ਤੁਹਾਡਾ ਧੰਨਵਾਦ, ਨਾਭਾ ਬਾਣੀ ਦਾ ਚੈਨਲ ਦਾ ਤੁਹਾਡੇ ਦਾ ਧੰਨਵਾਦ, ਕਿਉਂਕਿ ਤੁਸੀਂ ਜਦੋਂ ਵੀ ਸਮਾਜ ਦੇ ਵਿੱਚ ਆਉਂਦੇ ਹੋ ਜਾਂ ਸਾਡੇ ਕੋਲ ਖਾਸ ਕਰਕੇ ਜਦੋਂ ਤੁਸੀਂ ਆਉਂਦੇ ਹੋ ਕਿਸੇ ਮੁੱਦੇ ਨੂੰ ਲੈ ਕੇ, ਤਾਂ ਉਹ ਭਖਦਾ ਮੁੱਦਾ ਹੁੰਦਾ, ਮੌਜੂਦਾ ਸਮੇਂ ਦੇ ਵਿੱਚ ਚੱਲ ਰਿਹਾ ਮੁੱਦਾ ਹੁੰਦਾ, ਔਰ ਚਾਹੇ ਉਹ ਘਿਨਾਉਣੀਆਂ ਹਰਕਤਾਂ ਸਮਾਜ ਦੇ ਵਿੱਚ ਬਹੁਤ ਸਾਰੇ ਅਨਸਰ ਨੇ ਜਿਹੜੇ ਗਲਤ ਘਟਨਾਵਾਂ ਨੂੰ ਅੰਜਾਮ ਦਿੰਦੇ ਨੇ, ਉਹਨਾਂ ਘਟਨਾਵਾਂ ਦੇ ਨਾਲ ਹੀ ਜੁੜਦੀ ਹੋਈ ਇਹ ਘਟਨਾ ਹੈ। ਇਹ ਘਟਨਾ ਜਾਂ ਜਿਹੜਾ ਪ੍ਰਤੀਕਰਮ ਹੋਇਆ, ਇਹ ਇੱਕ ਬਹੁਤ ਹੀ ਨਿੰਦਣਯੋਗ, ਇੱਕ ਮਾੜੀ ਸੋਚ, ਇਨਸਾਨੀਅਤ ਨੂੰ ਖਤਮ ਕਰਨ ਵਾਲੀ, ਕਹਿਣ ਦਾ ਭਾਵ ਇਨਸਾਨੀਅਤ ਦੇ ਕਿਰਦਾਰ ਨੂੰ ਨੀਵਾਂ ਸੁੱਟਣ ਵਾਲੀ ਜਿਹੜੀ ਇਹ ਘਟਨਾ ਕੀਤੀ ਹੈ, ਮੈਂ ਇਸ ਦੀ ਸਖਤ ਸ਼ਬਦਾਂ ਦੇ ਵਿੱਚ ਨਿੰਦਾ ਕਰਦਾ।
ਸ਼ਰਮਸ਼ਾਰ ਕਰ।
ਬਾਜੀਗਰ ਵਣਜਾਰਾ ਸਮਾਜ ਸੰਘਰਸ਼ ਕਮੇਟੀ ਵੱਲੋਂ ਅਸੀਂ ਇਸ ਤਰ੍ਹਾਂ ਦੀ ਘਟਨਾ ਦੀ ਨਿੰਦਾ ਕਰਦੇ ਹਾਂ ਔਰ ਅਕਾਲ ਪੁਰਖ ਵਾਹਿਗੁਰੂ ਦੇ ਚਰਨਾਂ ਦੇ ਵਿੱਚ ਅਰਦਾਸ ਬੇਨਤੀ ਕਰਦੇ ਹਾਂ ਕਿ ਸਾਥੋਂ ਵਿਛੜੀ ਹੋਈ ਰੂਹ ਸਾਡੀ ਉਸ ਬੱਚੀ, ਇੱਕ ਮਾਸੂਮ ਬੱਚੀ ਜਿਹੜੀ ਇੱਕ ਇਨਸਾਨ ਦੀ ਹੈਵਾਨੀਅਤ ਦਾ ਸ਼ਿਕਾਰ ਹੋਈ, ਉਹਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਬਖਸ਼ਣ ਤੇ ਪਿੱਛੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਣ। ਕਿਉਂਕਿ ਜਿਸ ਮਾਤਾ ਨੇ ਇਸ ਬੱਚੀ ਨੂੰ ਜਨਮ ਦਿੱਤਾ, ਜਿਸ ਪਿਤਾ ਨੇ ਉਸ ਦੀ ਪਰਵਰਿਸ਼ ਕੀਤੀ, ਜਿਸ ਬ੍ਰਦਰ ਨੇ, ਉਹਦੇ ਭਰਾ ਨੇ ਉਹਨੂੰ ਲਾਡਾਂ ਨਾਲ ਯਾਨੀ ਕਿ ਵੀ ਇੱਕ ਥਾਂ ਤੇ ਖੇਡ ਕੇ ਘਰ ਦੇ ਵਿੱਚ ਉਹ ਵੱਡੇ ਪਲੇ ਹੋਏ, ਪਰ ਅੱਜ ਇਸ ਬੱਚੀ ਦਾ ਤੇ ਜੀ ਜਿਹੜਾ ਤੁਸੀਂ ਗੱਲ ਕਰ ਰਹੇ ਹੋ ਨਾ ਵੀ ਜਿਹੜੀ ਪੁਲਿਸ ਹੈ ਉਦੋਂ ਲੇਡੀਜ਼ ਕਾਂਸਟੇਬਲ ਨਾਲ ਨਹੀਂ ਲੈ ਕੇ ਗਈ, ਤਾਂ ਇਹ ਉਹਨਾਂ ਦੀ ਨਲਾਇਕੀ ਹੈ। ਇਹਨਾਂ ਨੂੰ ਜਦ ਕਿ ਚਾਹੀਦਾ, ਜਦੋਂ ਕਿ ਉਹਨਾਂ ਨੂੰ ਪਹਿਲਾਂ, ਮੈਂ ਪਹਿਲਾਂ ਵੀ ਕਹਿ ਚੁੱਕਾ, ਜਦੋਂ ਉਹਨਾਂ ਨੂੰ ਪਤਾ ਸੀਗਾ ਵੀ ਬੱਚਾ ਗੁੰਮ ਹੋਇਆ, ਇੱਕ ਬੱਚੀ ਗੁੰਮ ਹੋਈ ਹੋਈ ਹੈ, 13 ਸਾਲ ਦੀ ਨਾਬਾਲਗ ਬੱਚੀ ਗੁੰਮ ਹੋਈ ਹੋਈ ਹੈ ਔਰ ਮਾਂ ਪਿਓ ਸ਼ੰਕਾ ਕਰ ਰਹੇ ਹੈ ਕਿ ਇਸੇ ਘਰ ਦੇ ਵਿੱਚ ਹੈ, ਸੀਸੀਟੀਵੀ ਕੈਮਰੇ ਖੰਗਾਲੇ ਗਏ ਜਦੋਂ, ਉਹਦੇ ਰਾਹੀਂ ਉਹ ਅੰਦਰ ਤਾਂ ਐਂਟਰ ਹੋ ਰਹੀ ਹੈ ਪਰ ਬਾਹਰ ਨਹੀਂ ਜਾ ਰਹੀ। ਜਦੋਂ ਪੁਲਿਸ ਨੂੰ ਬੁਲਾਇਆ ਗਿਆ, ਵਿਦਆਊਟ ਲੇਡੀਜ਼ ਕਾਂਸਟੇਬਲ ਉੱਥੇ ਆਉਂਦੇ ਨੇ, ਉੱਥੇ ਆ ਕੇ ਬੜੇ ਆਰਾਮ ਨਾਲ ਆਪਣੀ ਨਲਾਇਕੀ ਜ਼ਾਹਰ ਕਰਦੇ ਹੋਏ ਉੱਥੇ ਬਹਿ ਕੇ ਚਾਹ ਪਾਣੀ ਪੀਂਦੇ ਨੇ, ਚੁਸਕੀਆਂ ਲੈਂਦੇ ਨੇ ਤੇ ਫਿਰ ਬਾਹਰ ਜਾ ਕੇ ਕਹਿੰਦੇ ਨੇ ਜੀ ਇੱਥੇ ਤਾਂ ਕੋਈ ਗੱਲਬਾਤ ਨਹੀਂ ਹੈਗੀ ਇਸ ਤਰ੍ਹਾਂ ਦੀ। ਜਦੋਂ ਮਾਂ ਇਸ ਗੱਲ ਤੇ ਸੰਤੁਸ਼ਟੀ ਪ੍ਰਗਟਾਉਂਦੀ ਹੈ, ਉਹ ਕਹਿੰਦੀ ਹੈ ਕਿ ਮੇਰੀ ਤਸੱਲੀ ਨਹੀਂ ਹੋਈ, ਮੇਰੀ ਬੱਚੀ ਇਸੇ ਘਰ ਦੇ ਵਿੱਚ ਹੈ, ਇਸੇ ਘਰ 'ਚ ਐਂਟਰ ਹੋਈ ਹੈ, ਇਹਦੀ ਬੇਟੀ ਨੂੰ ਮਿਲਣ ਵਾਸਤੇ ਆਈ ਹੈ, ਇਹਦੀ ਸਹੇਲੀ ਸੀ, ਅਜੇ ਤੱਕ ਘਰ ਨਹੀਂ ਆਈ। ਜਦੋਂ ਕੈਮਰਿਆਂ ਦੇ ਵਿੱਚੋਂ ਨਹੀਂ ਸ਼ੋਅ ਹੁੰਦੀ ਤਾਂ ਉਸ ਤੋਂ ਬਾਅਦ ਜਦੋਂ ਤਲਾਸ਼ੀ ਲਈ ਜਾਂਦੀ ਹੈ ਤਾਂ ਬਾਥਰੂਮ ਦੇ ਵਿੱਚੋਂ, ਆਏ ਹਾਏ, ਦਿਲ ਵਲੂੰਧਰ ਕੇ ਰੱਖਤਾ ਉਸ ਘਟਨਾ ਨੇ। ਜਦੋਂ ਜਾਣੀ ਕਿ ਫੋਟੋਆਂ ਜਾਂ ਫੁਟੇਜ ਸਾਹਮਣੇ ਆਈ, ਖੂਨ ਨਾਲ ਲੱਥਪੱਥ ਹੋਈ ਬੱਚੀ ਜਦੋਂ ਬਾਥਰੂਮ ਦੇ ਵਿੱਚੋਂ ਮਿਲਦੀ ਹੈ ਤਾਂ ਉਸ ਵੇਲੇ ਉਹ ਮਾਂ ਦਾ ਜਿਗਰਾ, ਧੰਨ ਆ ਉਹ ਮਾਂ ਜਿਹਨੇ ਉਸ ਵੇਲੇ ਜਾਣੀ ਕਿ ਵੀ ਆਪਣੇ ਆਪ ਤੇ ਕਿਵੇਂ ਕਾਬੂ ਕੀਤਾ ਹੋਊਗਾ, ਧੰਨ ਉਹ ਪਰਿਵਾਰ ਹੈ ਜਿਹਨੇ ਉਸ ਕਿਵੇਂ ਆਪਣੇ ਦਿਲ ਤੇ ਪੱਥਰ ਰੱਖਿਆ ਹੋਊਗਾ। ਇਸ ਤਰ੍ਹਾਂ ਦੀ ਘਟਨਾ ਨੂੰ ਅੰਜਾਮ ਦੇਣ ਵਾਲਾ ਸ਼ਖਸ ਹੈ ਜਿਹੜਾ, ਮੈਂ ਕਹਿੰਦਾ ਵੀ ਮੈਂ ਪਹਿਲਾਂ ਯਾਰ ਮੇਰਾ ਬੜਾ ਮਨ ਭਾਵੁਕ ਹੋਇਆ, ਭਾਵੇਂ ਲੋਕ ਕਮੈਂਟਾਂ ਦੇ ਵਿੱਚ ਕੁਝ ਵੀ ਕਹਿਣ ਪਰ ਸੱਚਾਈ ਹੈ, ਅਗਰ ਉਸ ਵੇਲੇ ਮੇਰੀ ਹਾਜ਼ਰੀ ਹੁੰਦੀ ਤਾਂ ਮੈਂ ਉਸ ਇਨਸਾਨ ਨੂੰ ਜਿੰਦਾ ਨਹੀਂ ਸੀ ਛੱਡਦਾ। ਇਹ ਸਰਕਾਰ ਦੀਆਂ ਨਲਾਇਕੀਆਂ ਔਰ ਪੁਲਿਸ ਦੀਆਂ ਨਲਾਇਕੀਆਂ ਨੇ ਜਿਹੜੀਆਂ ਕਿਸੇ ਗੱਲ ਨੂੰ ਸੀਰੀਅਸ ਲੈਂਦੀਆਂ ਹੀ ਨਹੀਂ। ਜਦ ਕਿ ਐਡਾ ਵੱਡਾ ਮੈਟਰ ਹੋਵੇ ਤੇ ਉਹਨੂੰ ਸੀਰੀਅਸ ਨਾ ਲੈਂਦੇ ਹੋਏ ਲੇਡੀਜ਼ ਕਾਂਸਟੇਬਲ ਤੋਂ ਬਿਨਾਂ ਉੱਥੇ ਜਾ ਕੇ ਉਸ ਬੱਚੀ ਦੀ ਤਲਾਸ਼ ਕਰਨ ਦੀ ਬਜਾਏ ਚਾਹ ਪਾਣੀ ਪੀ ਕੇ। ਤੁਸੀਂ ਗੱਲ ਕੀਤੀ ਆ ਉਸ ਇਨਸਾਨ ਦੀ ਜਿਹਨੇ ਇਹ ਘਟਨਾ ਕੀਤੀ ਹੈ, ਮੈਂ ਉਸ ਨੂੰ ਇਨਸਾਨ ਨਹੀਂ, ਉਹਨੂੰ ਦਰਿੰਦਾ ਕਹਿੰਦਾ। ਦੂਸਰੀ ਗੱਲ ਕਿ ਤੁਸੀਂ ਨਾਲ ਅੰਮ੍ਰਿਤਧਾਰੀ ਸਿੰਘ ਦਾ ਸ਼ਬਦ ਕੀਤਾ, ਮੈਂ ਉਸ ਨੂੰ ਹੁਣ ਅੰਮ੍ਰਿਤਧਾਰੀ ਨਹੀਂ ਮੰਨਦਾ। ਕਿਉਂ? ਅੰਮ੍ਰਿਤ ਜਦੋਂ ਕੋਈ ਇਨਸਾਨ ਛਕਦਾ ਤਾਂ ਉਹ ਗੁਰੂ ਦੇ ਦੱਸੇ ਹੋਏ ਨਕਸ਼ੇ ਕਦਮਾਂ ਤੇ ਚੱਲਦਾ, ਗੁਰੂ ਦੀਆਂ ਸਿੱਖਿਆਵਾਂ ਤੇ ਅਮਲ ਕਰਦਾ। ਉਹ ਪਰ ਇਸਤਰੀ ਨੂੰ, ਪਰ ਬੱਚੀ ਨੂੰ, ਆਪਣੀ ਭੈਣ, ਧੀ, ਸਮਝ ਕੇ ਚੱਲਦਾ, ਮਾਤਾ ਸਮਝ ਕੇ ਚੱਲਦਾ। ਪਰ ਇਸ ਇਨਸਾਨ ਨੇ ਜਿਹਦੀਆਂ ਖੁਦ ਆਪਣੇ ਘਰ ਦੇ ਵਿੱਚ ਵੀ ਦੋ ਧੀਆਂ ਹੋਣ ਤੇ ਉਹਦੇ ਘਰ ਦੇ ਵਿੱਚ ਉਸ ਦੀ ਧੀ ਨੂੰ ਮਿਲਣ ਵਾਸਤੇ ਇੱਕ ਬੱਚੀ ਉਹਦੇ ਘਰ ਦੇ ਵਿੱਚ ਆਉਂਦੀ ਹੈ, ਖੇਡਣ ਵਾਸਤੇ ਆਉਂਦੀ ਹੈ ਜਾਂ ਪੜ੍ਹਨ ਵਾਸਤੇ ਆਉਂਦੀ ਹੈ, ਤਾਂ ਉਸ ਇਨਸਾਨ ਦੀ ਜਿਹੜੀ ਦਰਿੰਦਗੀ ਹੈ, ਉਸ ਬੱਚੇ ਦਾ ਜਿਹੜਾ ਕਤਲ ਕਰ ਦਿੰਦੀ ਹੈ, ਉਹਦੇ ਨਾਲ ਗਲਤ ਕੰਮ ਕਰਦਿਆਂ ਹੋਇਆਂ ਉਸ ਬੱਚੇ ਦਾ ਗਲਾ ਘੁੱਟ ਕੇ ਉਹਨੂੰ ਮਾਰ ਦਿੱਤਾ ਜਾਂਦਾ। ਅਤੀ ਨਿੰਦਣਯੋਗ ਘਟਨਾ। ਔਰ ਇਸ ਤਰ੍ਹਾਂ ਦੇ ਇਨਸਾਨ ਜਦੋਂ ਵੀ ਸਮਾਜ ਦੇ ਵਿੱਚ, ਮੈਂ ਤਾਂ ਕਹਿੰਦਾ ਵੀ ਜਿਹੜੇ ਲੋਕ ਉਦੋਂ ਮੌਕੇ ਤੇ ਪਹੁੰਚੇ ਹੋਣਗੇ, ਕੋਈ ਨਾ ਕੋਈ ਤਾਂ ਪਹੁੰਚੇ ਹੋਣਾ। ਜੇ ਮਾੜੀ ਮੋਟੀ ਵੀ ਅਣਖ ਉਹਨਾਂ ਦੇ ਵਿੱਚ ਹੈ ਸੀ, ਇਸ ਤਰ੍ਹਾਂ ਦੇ ਇਨਸਾਨ ਨੂੰ ਤਾਂ ਉਸੇ ਵੇਲੇ ਹੀ ਖਤਮ ਕਰ ਦੇਣਾ ਚਾਹੀਦਾ ਸੀ, ਭਾਵੇਂ ਉਹ ਬੰਦਾ ਮਾਰਨ ਵਾਲਾ ਉਹਨੂੰ ਆਪ ਫਾਂਸੀ ਚੜ੍ਹ ਜਾਂਦਾ, ਤਾਂ ਇੱਕ ਸਮਾਜ ਦੇ ਵਿੱਚ ਚੰਗਾ ਮੈਸੇਜ ਜਾਂਦਾ। ਇਸ ਤਰ੍ਹਾਂ ਦੇ ਲੋਕਾਂ ਨੂੰ ਪੁਲਿਸ ਪ੍ਰਸ਼ਾਸਨ ਹੈ ਜਿਹੜਾ ਜਾਂ ਪੁਲਿਸ ਕਰਮੀ ਨੇ ਜਿਹੜੇ, ਇਹ ਪੁਲਿਸ ਤਾਂ ਮੈਂ ਹੁਣ ਕੀ ਕਹਾਂ ਕਿ ਪੰਜਾਬ ਦੇ ਵਿੱਚ ਇੱਕ ਗੁੰਡਾ ਰਾਜ ਜਿਹੜਾ ਚੱਲ ਰਿਹਾ, ਉਹ ਗੁੰਡਾ ਰਾਜ ਦੇ ਵਿੱਚ ਉਹਨੂੰ ਪ੍ਰਮੋਟ ਕਰਨ ਦੇ ਵਿੱਚ ਕਿਤੇ ਨਾ ਕਿਤੇ ਪ੍ਰਸ਼ਾਸਨ ਦਾ ਔਰ ਸਰਕਾਰਾਂ ਦਾ ਰੋਲ ਬਹੁਤ ਵੱਡਾ ਹੁੰਦਾ।
ਲੱਗਦਾ ਨਹੀਂ ਮਾਸਟਰ ਵੀ ਇਹ ਜਿਹੜਾ ਪੰਜਾਬ ਆ ਇਹ ਦੂਸਰੇ ਸੂਬਿਆਂ ਦੇ ਵਿੱਚ ਬਹੁਤ ਵਧੀਆ ਮੰਨਿਆ ਜਾਂਦਾ, ਪਰ ਜੇ ਆਪਾਂ ਪੰਜਾਬ ਵਾਸੀ ਦੇਖੀਏ ਕਿ ਜੰਗਲ ਰਾਜ ਬਣ ਗਿਆ।
ਪੰਜਾਬ ਕਿਸੇ ਵੇਲੇ ਮੰਨਿਆ ਜਾਂਦਾ ਸੀ, ਪਰ ਅੱਜ ਦੇ ਜਿਹੜੇ ਹਾਲਾਤ ਨੇ, ਇੱਥੋਂ ਦੇ ਹਾਲਾਤ ਸਰਕਾਰਾਂ ਨੇ, ਇੱਥੋਂ ਦੇ ਪ੍ਰਸ਼ਾਸਨਿਕ ਢਾਂਚੇ ਨੇ, ਇੱਥੋਂ ਦੀਆਂ ਏਜੰਸੀਆਂ ਜਿਹੜੀਆਂ ਪੰਜਾਬ ਨੂੰ ਬਰਬਾਦ ਕਰਨੀਆਂ ਚਾਹੁੰਦੀਆਂ ਨੇ, ਉਹਨਾਂ ਨੇ ਇੱਥੋਂ ਦੇ ਹਾਲਾਤ ਨੇ ਜਿਹੜੇ ਵੱਧ ਤੋਂ ਬਿਹਤਰ ਕਰ ਦਿੱਤੇ। ਕਹਿਣ ਦਾ ਭਾਵ ਵੀ ਇਦਾਂ ਦੇ ਖਤਰਨਾਕ ਮਾਹੌਲ ਕਰ ਦਿੱਤਾ, ਹਰ ਬੱਚੇ ਦੇ ਵਿੱਚ ਸਹਿਮ ਹੈ।
ਉਹ ਪੁਲਿਸ ਕਰਮੀ ਜਿਹੜੇ 5 ਪੁਲਿਸ ਕਰਮੀ ਨੇ ਜਿਹੜੇ ਮੇਲ ਆਏ ਸੀ, ਉਹਨਾਂ ਦਾ ਫਰਜ਼ ਨਹੀਂ ਬਣਦਾ ਸੀ ਵੀ ਉਹ ਮਹਿਲਾ ਕਾਂਸਟੇਬਲ ਨੂੰ ਨਾਲ ਲੈ ਕੇ ਆਉਣ ਤਾਂ ਰਿਸਰਚ ਕਰਨ? ਉਹਦੇ ਬਾਰੇ ਤੁਸੀਂ ਕੀ ਕਹੋਗੇ, ਪੁਲਿਸ ਦੀ ਨਾਕਾਮੀ ਕਿਵੇਂ ਆ?
ਬਿਲਕੁਲ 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 ਪੁਲਿਸ ਕਰਮੀਆਂ ਦੀ ਨਾਕਾਮੀ ਹੈ।
ਪੁਲਿਸ ਕਰਮੀਆਂ ਦੀ?
ਜਦੋਂ ਜਾਣੀ ਕਿ ਉਹਨਾਂ ਨੂੰ ਪਤਾ ਲੱਗ ਗਿਆ ਵੀ ਇੱਕ ਬੱਚੀ ਦੇ ਨਾਲ ਇਸ ਤਰ੍ਹਾਂ ਜਾਂ ਬੱਚੀ ਲਾਪਤਾ, ਮੰਨ ਲਓ ਉਹਨਾਂ ਨੂੰ ਨਹੀਂ ਸੀ ਪਹਿਲਾਂ ਪਤਾ ਵੀ ਰੇਪ ਹੋਇਆ, ਤਾਂ ਬੱਚੀ ਲਾਪਤਾ, ਤਾਂ ਉਹਦੇ ਨਾਲ ਉਹਨਾਂ ਦਾ ਲੇਡੀਜ਼ ਕਾਂਸਟੇਬਲ ਦਾ ਜਾਣਾ ਹੋਣਾ ਜ਼ਰੂਰੀ ਸੀ, ਕਿਉਂਕਿ ਸਰਚ ਅਭਿਆਨ ਦੇ ਦੌਰਾਨ ਲੇਡੀਜ਼ ਉਸ ਥਾਂ ਤੇ ਵੀ ਜਾ ਸਕਦੀ ਆ, ਲੇਡੀ ਦੇ ਕਮਰੇ ਦੇ ਵਿੱਚ ਵੀ ਜਾ ਸਕਦੀ ਆ। ਲੇਡੀਜ਼ ਬਹੁਤ ਸਾਰੇ ਪਰਦਿਆਂ ਨੂੰ ਕਵਰ ਕਰਦੀ ਹੈ, ਲੇਡੀਜ਼ ਦੇ ਪਰਦੇ ਜਿਹੜੇ ਨੇ ਉਹ ਲੇਡੀਜ਼ ਹੀ ਕਵਰ ਕਰ ਸਕਦੀ ਹੈ, ਜੈਂਟਸ ਉੱਥੇ ਨਹੀਂ ਕਰ ਸਕਦਾ। ਇਹ ਪੁਲਿਸ ਦੀਆਂ ਨਾਕਾਮੀਆਂ ਨੇ। ਔਰ ਦੂਸਰੀ ਗੱਲ, ਜਿਹੜਾ ਸਾਡਾ ਪੁਲਿਸ ਵਿਭਾਗ ਹੈ, ਜਿਹੜੇ ਪੁਲਿਸ ਕਰਮੀ ਨੇ, ਇਹ ਜ਼ਿਆਦਾਤਰ ਜਿਹੜਾ ਭਗਵੰਤ ਮਾਨ ਕਹਿੰਦਾ ਸੀ ਨਾ ਵੀ ਇੱਥੇ ਸਿਕਿਉਰਿਟੀ ਅਸੀਂ ਘਟਾ ਦੇਣੀ ਹੈ ਜੀ, VIP culture ਖਤਮ ਕਰਨਾ, ਸਾਰੀ ਪੰਜਾਬ ਪੁਲਿਸ ਤਾਂ ਉਹਨਾਂ ਨੇ ਆਪਣੇ ਕੰਮਾਂ ਕਾਰਾਂ ਤੇ ਲਾਈ ਹੋਈ ਆ। ਤੁਸੀਂ ਦੇਖਿਆ ਹੋਣਾ ਕਿ ਇਹਨਾਂ ਦੇ ਬੂਟ ਸਾਂਭਣ ਵਾਸਤੇ ਵੀ ਪੁਲਿਸ ਕਰਮੀਆਂ ਦੀ ਡਿਊਟੀ ਲਾਈ ਹੋਈ ਹੈ, ਤੇ ਪੁਲਿਸ ਤਾਂ ਇਹਨਾਂ ਕੋਲੇ ਹੈ ਹੀ ਨਹੀਂ। ਭਾਵੇਂ ਕਹੀ ਜਾਂਦੇ ਨੇ ਅਸੀਂ ਇੰਨੀਆਂ ਭਰਤੀਆਂ ਕਰ ਲਈਆਂ, ਇੰਨੀਆਂ ਭਰਤੀਆਂ ਕਰ ਲਈਆਂ, ਤੁਸੀਂ ਕਿਸੇ ਵੀ ਥਾਣੇ ਦੇ ਵਿੱਚ ਚਲੇ ਜਾਓ, ਜ਼ਿਆਦਾਤਰ ਜਾਣੀ ਕਿ ਪੁਲਿਸ ਕਰਮੀ ਜਾਂਦੇ ਆ ਫੀਮੇਲ ਲੇਡੀਜ਼, ਜਾਣੀ ਕਿ ਲੇਡੀਜ਼ ਨੂੰ, ਕਾਂਸਟੇਬਲ ਨੂੰ, ਇਹ ਜਿੱਥੇ ਉਹਨਾਂ ਦੀ ਜ਼ਰੂਰਤ ਹੁੰਦੀ ਆ ਉੱਥੇ ਵੀ ਇਹ ਬਹੁਤ ਘੱਟ ਵਰਤੋਂ ਕਰਦੇ ਆ।
ਘਟਨਾ ਵਾਲੀ ਜਗ੍ਹਾ ਹੈਗੀ ਜਲੰਧਰ ਦੇ ਵਿੱਚ, ਕਾਂਗਰਸ ਪਾਰਟੀ ਦੇ ਜਿਹੜੇ ਮੈਂਬਰ ਆਫ ਪਾਰਲੀਮੈਂਟ ਚਰਨਜੀਤ ਸਿੰਘ ਚੰਨੀ, ਉਹ ਤਾਂ ਉੱਥੇ ਅਫਸੋਸ ਕਰਨ ਗਏ ਨੇ, ਪਰਿਵਾਰ ਦੇ ਨਾਲ ਉਹਨਾਂ ਨੂੰ ਮਿਲਣ ਗਏ ਨੇ। ਉੱਥੇ ਹੀ ਆਮ ਆਦਮੀ ਪਾਰਟੀ ਦਾ ਕੋਈ ਵਿਧਾਇਕ ਉੱਥੇ ਦੇਖਣ ਨੂੰ ਨਹੀਂ ਮਿਲਿਆ। ਉਹਦੇ ਬਾਰੇ ਕਿਉਂਕਿ ਉਹ ਆਪਾਂ ਹਾਂ ਉਹਦੇ ਬਾਰੇ
ਨਹੀਂ ਜਾਣਗੇ, ਨਹੀਂ ਜਾਣਗੇ, ਨਹੀਂ ਜਾਣ। ਇਹ ਇਹਨਾਂ ਦਾ ਦੇਖੋ, ਗੱਲ ਸੁਣੋ, ਜਿਹੜਾ ਇਨਸਾਨ ਘਟਨਾ ਕਰਾਉਣ ਦੇ ਵਿੱਚ ਇਨਵੋਲਵ ਹੋਵੇ। ਮੈਂ ਤਾਂ ਕਹਿੰਦਾ ਸਿੱਧੀ ਦਖਲਅੰਦਾਜ਼ੀ ਹੈ ਸਰਕਾਰ ਦੀ। ਜੇ ਸਰਕਾਰ ਇਹਨਾਂ ਘਟਨਾਵਾਂ ਨੂੰ, ਪ੍ਰਸ਼ਾਸਨ ਇਹਨਾਂ ਘਟਨਾਵਾਂ ਨੂੰ ਰੋਕਣਾ ਚਾਹੇ ਤਾਂ ਰੋਕ ਸਕਦੇ ਨੇ, ਪਰ ਇਹਨਾਂ ਨੇ ਖੁੱਲ੍ਹ ਦਿੱਤੀ ਹੋਈ ਹੈ। ਇਹਨਾਂ ਨੂੰ ਪਤਾ ਵੀ ਜਦੋਂ ਉੱਥੇ ਜਾਵਾਂਗੇ ਲੋਕ ਹੁਣ ਮੂੰਹ ਤੇ ਥੱਪੜ ਮਾਰਨਗੇ, ਥੱਪੜ ਜੁੱਤੀਆਂ ਕੱਢੀ ਬੈਠੇ ਆ ਲੋਕ। ਇਹਨਾਂ ਦੇ ਛਿੱਤਰ ਪਰੇਡ ਹੋਣ ਵਾਲੀ ਆ ਸਾਰੇ ਜਾਣੀ ਕਿ ਆਮ ਆਦਮੀ ਪਾਰਟੀ ਦੇ ਵਿਧਾਇਕਾਂ ਔਰ ਮੰਤਰੀਆਂ ਦੀ। ਇਹਨਾਂ ਦੀ ਬਦੌਲਤ ਹੀ ਸਾਰਾ ਕੁਝ ਹੋ ਰਿਹਾ। ਇਹਨਾਂ ਨੇ ਖੁੱਲ੍ਹੀ ਸ਼ਹਿ ਦੇ ਰੱਖੀ ਹੈ। ਗੁੰਡਾਗਰਦੀ ਦਾ ਨੰਗਾ ਨਾਚ ਹੈ ਜਿਹੜਾ। ਪਹਿਲਾਂ ਕਦੇ ਆਮ ਆਦਮੀ ਪਾਰਟੀ ਦੀ ਸਰਕਾਰ ਜਦੋਂ ਦੀ ਬਣੀ ਹੈ, ਨਿੱਤ ਦਿਹਾੜੇ ਕਤਲੇਆਮ ਹੋ ਰਹੇ ਨੇ। ਜਿਹੜੇ ਬੰਦੇ ਕਾਬਲ ਸੀ ਆਮ ਆਦਮੀ ਪਾਰਟੀ ਦੇ ਵਿੱਚ, ਜਿਹੜੇ ਬੰਦੇ ਕਾਬਲ ਲੋਕ ਚੁਣ ਕੇ ਭੇਜੇ ਸੀ ਵੀ ਸ਼ਾਇਦ ਇਹ ਪੰਜਾਬ ਨੂੰ ਬਚਾਉਣਗੇ, ਕੁੰਵਰ ਵਿਜੇ ਪ੍ਰਤਾਪ ਸਿੰਘ ਵਰਗੇ, ਉਹਨਾਂ ਨੂੰ ਤਾਂ ਖੁੱਡੇ ਲਾਈਨ ਲਾਇਆ ਪਿਆ, ਉਹਨਾਂ ਦੇ ਵਰਤੋਂ ਨਹੀਂ ਕਰ ਰਹੇ। ਦਿੱਲੀ ਦੇ ਜਿਹੜੇ ਹੈਗੇ ਨੇ, ਜਿਨ੍ਹਾਂ ਨੂੰ ਪੰਜਾਬ ਦੇ ਕਲਚਰ ਦਾ ਨਹੀਂ ਪਤਾ, ਪੰਜਾਬ ਦੇ ਮਾਹੌਲ ਦਾ ਨਹੀਂ ਪਤਾ, ਪੰਜਾਬ ਦੇ ਵਾਤਾਵਰਨ ਦਾ ਨਹੀਂ ਪਤਾ, ਉਹਨਾਂ ਦੀ ਸ਼ਹਿ ਦੇ ਉੱਤੇ ਸਾਰਾ ਕੁਝ ਕਰ ਰਹੇ ਆ ਤੇ ਦੂਜੇ ਦਾ ਘੂੰਗਣੀਆਂ ਪਾ ਕੇ ਬੈਠੇ ਆ। ਮੈਂ ਕਹਿੰਦਾ ਆਮ ਆਦਮੀ ਪਾਰਟੀ ਦੇ ਲੋਕ ਜਿੰਨੇ ਵੀ ਲੀਡਰ ਆ, ਜਿੰਨੇ ਵੀ ਨੇਤਾ ਨੇ, ਜਿੰਨੇ ਵੀ ਇਹਨਾਂ ਦੇ ਮੰਤਰੀ ਐਮਐਲਏ ਨੇ, ਇਹਨਾਂ ਨੇ ਜਦੋਂ ਘਰਾਂ ਦੇ ਵਿੱਚ ਵੜਨ, ਇਹਨਾਂ ਦੇ ਛਿੱਤਰ ਪਰੇਡ ਕਰਕੇ ਇਹਨਾਂ ਦੇ ਛਿੱਤਰਾਂ ਦੇ ਹਾਰ ਪਾ ਕੇ ਇਹਨਾਂ ਨੂੰ ਘਰਾਂ ਦੇ ਵਿੱਚ ਕੱਢੋ। ਇਹਨਾਂ ਦੀ ਬਦੌਲਤ ਹੀ ਸਾਰਾ ਪੰਜਾਬ ਹੈ ਜਿਹੜਾ ਅੱਜ ਬਦਨਾਮ ਹੋ ਰਿਹਾ ਔਰ ਪੰਜਾਬ ਦੇ ਵਿੱਚ ਇਦਾਂ ਦੇ ਕੁਕਰਮ ਹੋ ਰਹੇ।
ਤੁਸੀਂ ਸਰਕਾਰ ਨੂੰ ਕੀ ਕਹਿਣਾ ਚਾਹੁੰਦੇ ਹੋ ਵੀ ਜਿਵੇਂ 5 ਸਾਲਾਂ ਦੇ ਬੱਚੇ ਦਾ ਲੰਘੇ ਮਹੀਨੇ ਇਸ ਅਜਿਹਾ ਕਾਂਡ ਹੋ ਗਿਆ ਜਿਹੜਾ ਆਪਾਂ ਵਾਰ-ਵਾਰ ਨਾਮ ਵੀ ਨਹੀਂ ਲੈ ਸਕਦੇ। ਅੱਜ ਜੇ ਆਪਾਂ ਲੰਘੀ ਰਾਤਾਂ ਦੀ, ਬੀਤੀ ਰਾਤਾਂ ਦੀ ਗੱਲ ਕਰੀਏ ਤਾਂ ਇੱਕ 13 ਸਾਲਾਂ ਦੇ ਬੱਚੇ ਨਾਲ ਇਹ ਕਾਂਡ ਹੋਇਆ। ਉੱਥੇ ਹੀ ਜੇ ਪ੍ਰਵਾਸੀ ਨੂੰ ਕਾਂਡ ਕਰਿਆ ਤਾਂ ਸਾਰੇ ਲੋਕ ਕਹਿੰਦੇ ਸੀ ਪ੍ਰਵਾਸੀਆਂ ਨੂੰ ਪੰਜਾਬ ਚੋਂ ਬਾਹਰ ਕਰ ਦਿਓ। ਅੱਜ ਤਾਂ ਇੱਕ ਅੰਮ੍ਰਿਤਧਾਰੀ ਸਿੱਖ ਨੇ ਕਰਿਆ ਗਾ, ਤਾਂ ਉਹਦੇ ਬਾਰੇ ਕੀ ਕਹੋਗੇ ਕਿ ਉਹਨਾਂ ਨੇ ਪੰਜਾਬ ਚੋਂ ਬਾਹਰ ਕੱਢ ਦੇਣਗੇ?
ਦੇਖੋ ਗੱਲ ਸੁਣੋ, ਇਹ ਆਪਾਂ ਨੂੰ ਅੰਮ੍ਰਿਤ ਧਾਰੀ ਇਕੱਲਾ ਉਹਨੂੰ ਅੰਮ੍ਰਿਤ ਨਾਲ ਨਾ ਜੋੜ ਕੇ ਦੇਖੀਏ।
ਦਾ ਪੁਆਇੰਟ ਇਸੇ ਤਰ੍ਹਾਂ
ਇਨਸਾਨ ਦੀ ਆਪਣੀ ਸੋਚ ਹੈ, ਉਹ ਗੁਰੂ ਦੇ ਕਹਿਣ ਦੇ ਮੁਤਾਬਕ ਕਿੰਨੇ ਕੁ ਚੱਲਦੇ ਆ। ਬਹੁਤ ਸਾਰੇ ਧਰਮਾਂ ਦੇ ਵਿੱਚ ਹਰੇਕ ਬੰਦੇ ਨੇ ਆਪਣਾ ਆਪਣਾ ਗੁਰੂ ਮੰਨਿਆ ਹੁੰਦਾ। ਇਸ ਬੰਦੇ ਨੇ ਅੰਮ੍ਰਿਤ ਛਕਿਆ ਹੋਇਆ ਸੀਗਾ, ਪੰਜ ਕੱਕੇ ਪਾਏ ਹੋਏ ਸੀਗੇ, ਪੰਜ ਕਕਾਰ ਪਹਿਨੇ ਹੋਏ ਸੀਗੇ, ਪਰ ਉਹਨਾਂ ਦੀ ਉਹਨੇ ਨਹੀਂ ਰੱਖੀ। ਤਾਂ ਇਹ ਉਸ ਇਨਸਾਨ ਦੀ ਆਪਣੀ ਪਰਸਨਲ ਸੋਚ ਹੈ, ਇਹਨੂੰ ਦੂਸਰੇ ਪਾਸੇ ਨਹੀਂ ਜੋੜਨਾ ਚਾਹੀਦਾ। ਅਗਲੀ ਗੱਲ, ਇੱਦਾਂ ਦੇ ਲੋਕਾਂ ਨੂੰ ਮੈਂ ਤਾਂ ਪਹਿਲਾਂ ਕਹਿ ਕੇ ਹਟਿਆ ਵੀ ਕੀ ਹੋਣਾ ਚਾਹੀਦਾ। ਅਗਰ ਕੋਈ ਉੱਥੇ ਕੋਈ ਵੀ ਬੰਦਾ ਜਿੰਦਾ ਜ਼ਮੀਰ ਵਾਲਾ ਹੁੰਦਾ, ਜਦੋਂ ਉਸ ਨੂੰ ਫੜ ਕੇ ਬਾਹਰ ਨਿਕਲ ਗਿਆ, ਜਿੰਦਾ ਜ਼ਮੀਰ ਵਾਲਾ ਕੋਈ ਵੀ ਬੰਦਾ ਮੇਰੇ ਵਰਗਾ ਹੁੰਦਾ, ਮੈਂ ਤਾਂ ਕਸਮ ਖਾ ਕੇ ਕਹਿੰਦਾ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ, ਅਗਰ ਜਾਣੀ ਕਿ ਉਸ ਵੇਲੇ ਘਟਨਾ ਦੇ ਉੱਤੇ ਮੈਂ ਹੁੰਦਾ, ਜਦੋਂ ਉਹਨੂੰ ਬਾਹਰ ਲੈ ਕੇ ਜਾਂਦੇ ਨੇ ਤਾਂ ਮੈਂ ਤਾਂ ਉਹਨੂੰ ਬਖਸ਼ਦਾ ਨਹੀਂ ਸੀ, ਭਾਵੇਂ ਬਾਅਦ ਦੇ ਵਿੱਚ ਮੇਰੇ ਨਾਲ ਕੁਝ ਵੀ ਹੁੰਦਾ, ਜੀਵਨ ਮੈਂ ਆਪਣਾ ਭੋਗਿਆ ਹੋਇਆ।
ਕਿਵੇਂ ਦੀ ਸਜ਼ਾ ਹੋਣੀ ਚਾਹੀਦੀ ਉਹਦੀ?
ਇਸ ਤਰ੍ਹਾਂ ਦੇ ਇਨਸਾਨਾਂ ਨੂੰ ਤਾਂ ਉੱਥੇ ਮੌਕੇ ਜਿਹੜੀਆਂ ਜਾਣੀ ਕਿ ਆਪਣੀਆਂ ਹੋ ਰਹੀਆਂ ਨੇ ਨਾ ਬੇਅਦਬੀ ਦੀਆਂ ਘਟਨਾਵਾਂ ਹੋ ਰਹੀਆਂ, ਉਹਨਾਂ ਵਾਸਤੇ ਔਰ ਇਹਨਾਂ ਦੇ ਕੰਮਾਂ ਵਾਸਤੇ ਤਾਂ ਤੁਰੰਤ ਇਹਨਾਂ ਦਾ ਫੈਸਲਾ, ਤੁਰੰਤ ਹੀ ਨਿਪਟਾਰਾ, ਦੁਬਈ ਵਾਂਗੂ ਤੁਰੰਤ ਨਿਪਟਾਰਾ ਹੋਣਾ ਚਾਹੀਦਾ।
ਹਾਂ,
ਔਰ ਸਰਕਾਰਾਂ ਔਰ ਕੋਰਟ ਨੂੰ ਵੀ ਚਾਹੀਦਾ ਕਿ ਤੁਰੰਤ ਨਿਪਟਾਰੇ ਕਰਕੇ ਇਹਨਾਂ ਲੋਕਾਂ ਨੂੰ ਫਾਂਸੀ ਦੇਣ, ਚੌਰਾਹਿਆਂ ਦੇ ਵਿੱਚ ਫਾਂਸੀ ਦੇਣ। ਅੱਜ ਉਸ ਬੱਚੀ ਨਾਲ ਜਿਹਦੇ ਨਾਲ ਘਟਨਾ ਹੋਈ ਆ, ਉਹ ਤਾਂ ਘਟਨਾ ਹੋ ਚੁੱਕੀ ਹੈ, ਪਰ ਅੱਜ ਸੋਚ ਕੇ ਦੇਖੋ ਤੁਸੀਂ, ਪੰਜਾਬ ਦੇ ਵਿੱਚ ਘਰੇ ਘਰੇ ਸੋਗ ਦੀ ਲਹਿਰ ਹੈ। ਬੱਚਿਆਂ ਨੂੰ ਲੋਕ ਘਰੋਂ ਕੱਢਣੋਂ ਹਟ ਗਏ, ਲੋਕ ਬੱਚਿਆਂ ਨੂੰ ਸਕੂਲਾਂ ਤੋਂ ਕਾਲਜਾਂ ਤੋਂ ਹਟਾ ਕੇ ਘਰੇ ਬਹਿ ਗਏ। ਮਾਪੇ ਸੋਚਣ ਲਈ ਮਜਬੂਰ ਹੋ ਗਿਆ ਵੀ ਹਾਂ ਗੁਆਂਢੀਆਂ ਦੇ ਘਰੇ ਭੈਣ ਭਰਾ ਤੋਂ ਵਿਸ਼ਵਾਸ ਉੱਠ ਗਿਆ।
ਗੁਆਂਢੀਆਂ ਦੇ ਘਰੇ ਬੱਚਾ ਭੇਜਣਾ
ਇੱਕ ਇਸ ਤਰ੍ਹਾਂ ਦਾ ਬਜ਼ੁਰਗ ਜਦੋਂ ਇਦਾਂ ਦੀ ਹਰਕਤਾਂ ਕਰ ਸਕਦਾ ਤਾਂ ਨੌਜਵਾਨ ਕਿੱਥੇ ਟਲਣਗੇ? ਇਹ ਜਿਹੜੀ ਆ ਇਹ ਗਲਤ, ਇਹ ਸਾਰਾ ਜੋ ਕਿ ਜਾਣ ਬੁੱਝ ਕੇ ਸਾਰੀਆਂ ਗੱਲਾਂ ਬਾਤਾਂ ਇਹ ਸੋਸ਼ਲ ਮੀਡੀਆ ਦੇ ਭੜਕਾਓ ਰਾਹੀਂ ਇਹਨਾਂ ਚੀਜ਼ਾਂ ਦਾ ਪ੍ਰਚਾਰ ਕਰ ਕਰਕੇ ਇੱਥੋਂ ਤੱਕ ਸਾਡੇ ਸਮਾਜ ਨੂੰ ਲਿਆ ਕੇ ਸੁੱਟਤਾ ਕਿ ਸਾਡੇ ਬੱਚੇ ਨੇ ਜਿਹੜੇ ਉਹ ਪੜ੍ਹਨ ਵੱਲ ਨਾ ਜਾਣ। ਪਹਿਲੇ ਹੀ ਇੱਕ ਇੱਕ ਬੱਚੀ ਮਸਾਂ ਪੜ੍ਹਦੀ ਸੀ, ਮਾਂ ਪਿਓ ਬੜੀ ਮੁਸ਼ਕਲ ਦੇ ਨਾਲ ਪੜ੍ਹਾਉਂਦਾ ਸੀ ਤੇ ਅੱਜ ਉਹਨਾਂ ਮਾਂ ਪਿਓ ਨੂੰ ਸੋਚਣ ਲਈ ਮਜਬੂਰ ਹੋਣਾ ਪੈ ਰਿਹਾ ਕਿ ਅਸੀਂ ਬੱਚੀ ਨੂੰ ਕਿਹੜੇ ਢੰਗ ਕੌਣ ਜਾਵੇ, 24 ਘੰਟੇ ਦਾ ਉਹਨਾਂ ਦੀ ਨਿਗਰਾਨੀ ਕਰਨੋਂ ਰਹੇ। ਤੇ ਕਿਤੇ ਨਾ ਕਿਤੇ ਸਮਾਜ ਦੇ ਵਿੱਚ ਇਹ ਗਲਤ ਮੈਸੇਜ ਆ ਰਹੇ ਆ। ਇਹਨਾਂ ਮੈਸੇਜਾਂ ਨੂੰ ਕੰਟਰੋਲ ਕਰਨ ਵਾਸਤੇ, ਇਸ ਤਰ੍ਹਾਂ ਦੇ ਦੁਸ਼ਕਰਮਾਂ ਤੇ ਰੋਕ ਲਾਉਣ ਵਾਸਤੇ ਸਰਕਾਰਾਂ ਨੂੰ ਪਹਿਲ ਕਰਨੀ ਚਾਹੀਦੀ ਹੈ, ਪਰ ਅਫਸੋਸ ਕਿ ਸਰਕਾਰਾਂ ਇੱਥੇ ਫੇਲ ਹੋ ਚੁੱਕੀਆਂ।
ਤੁਹਾਨੂੰ ਕੀ ਲੱਗਦਾ ਵੀ ਕਿਸ ਤਰ੍ਹਾਂ ਦੀ ਸਜ਼ਾ ਉਸ ਇਨਸਾਨ ਨੂੰ ਜਿਹੜਾ ਹੋਣੀ ਚਾਹੀਦੀ ਆ, ਉਸ ਦੇ ਪਰਿਵਾਰ ਦੇ ਨਾਲ ਅਜਿਹਾ ਕੀ ਹੋਣਾ ਚਾਹੀਦਾ ਵੀ ਜਿਹੜਾ ਸਮਾਜ ਦੇ ਵਿੱਚ ਮੈਸੇਜ ਆਵੇ ਕਿ ਹੋਰ ਕੋਈ ਜਿਹੜਾ ਦਰਿੰਦਾ ਗਾ ਅਜਿਹੀ ਦਰਿੰਦਗੀ ਨੂੰ ਜਿਹੜਾ ਅੰਜਾਮ ਨਾ ਦੇਵੇ?
ਮੈਂ ਤਾਂ ਕਹਿੰਦਾ ਵੀ ਸਪੈਸ਼ਲ ਕੋਰਟ ਦੇ ਵਿੱਚ ਇਹ ਕੇਸ ਚੱਲਣਾ ਚਾਹੀਦਾ। ਸਪੈਸ਼ਲ ਕੋਰਟ ਦੇ ਵਿੱਚ ਵੱਧ ਤੋਂ ਵੱਧ ਯਾਨੀ ਕਿ ਇੱਕ ਮਹੀਨੇ ਦੇ ਵਿੱਚ ਵਿੱਚ ਇਹ ਸਜ਼ਾ ਸੁਣਾ ਕੇ ਉਸ ਬੰਦੇ ਨੂੰ ਫਾਂਸੀ ਦੇਣ, ਔਰ ਫਾਂਸੀ ਵੀ ਮੈਂ ਕਹਿੰਦਾ ਭਰੇ ਚੌਰਾਹੇ ਦੇ ਵਿੱਚ ਦੇਣ, ਉਸ ਜਿੱਥੇ ਘਟਨਾ ਹੋਈ ਆ ਉਸ ਚੌਰਾਹੇ ਦੇ ਵਿੱਚ ਉਸ ਬੰਦੇ ਨੂੰ ਫਾਂਸੀ ਦੇਣ। ਕੋਈ ਇਸ ਤਰ੍ਹਾਂ ਦੀ ਯਾਨੀ ਕਿ ਵੀ ਘਟਨਾ ਸਜ਼ਾ ਦੀ ਪ੍ਰਕਿਰਿਆ ਸ਼ੁਰੂ ਕਰਨ ਜੋ ਆਉਣ ਵਾਲੇ ਸਮੇਂ ਦੇ ਵਿੱਚ ਠੱਲ ਪੈ ਸਕੇ। ਨਹੀਂ ਤਾਂ ਜਿੱਦਾਂ ਦੇ ਹਾਲਾਤ ਪੰਜਾਬ ਦੇ ਵਿੱਚ ਕਾਇਮ ਹੋ ਚੁੱਕੇ ਆ ਜਾਂ ਬਣ ਚੁੱਕੇ ਆ ਜਾਂ ਬਣਾਏ ਜਾ ਰਹੇ ਆ, ਉਹ ਲੱਗਦਾ ਨਹੀਂ ਵੀ ਇਹ ਘਟਨਾਵਾਂ ਨੇ ਜਿਹੜੀਆਂ ਘਟਣਗੀਆਂ। ਇਹ 13 ਸਾਲ ਦੀ ਬੱਚੀ ਸੀ, 2-2 ਸਾਲ ਦੇ, 2.5-2.5 ਸਾਲ ਦੇ, 5-5 ਸਾਲ ਦੇ, 9 ਸਾਲ ਦੇ, ਕੁਝ ਦਿਨ ਪਹਿਲਾਂ ਪਤਾ ਨਹੀਂ ਕਿੰਨੀਆਂ ਕੁ ਘਟਨਾਵਾਂ ਨਿੱਤ ਦਿਹਾੜੇ ਹੋ ਰਹੀਆਂ ਨੇ।
ਭਰੂਣ
ਜਿਹੜੀ ਘਟਨਾ ਥੋੜ੍ਹੀ ਜਿਹੀ ਸੋਸ਼ਲ ਮੀਡੀਆ ਦੇ ਵਿੱਚ ਆ ਜਾਂਦੀ ਹੈ ਉਹ ਵਾਇਰਲ ਹੋ ਜਾਂਦੀ ਹੈ। ਬਹੁਤ ਸਾਰੀਆਂ ਘਟਨਾਵਾਂ ਤਾਂ ਘਰਾਂ ਦੇ ਵਿੱਚ ਦੱਬੀਆਂ ਹੀ ਰਹਿ ਜਾਂਦੀਆਂ ਨੇ।
ਦੱਬ।
ਸੋ ਮੈਂ ਤਾਂ ਸਰਕਾਰਾਂ ਤੋਂ ਔਰ ਪ੍ਰਸ਼ਾਸਨ ਤੋਂ ਇਹੀ ਮੰਗ ਕਰੂੰਗਾ ਕਿ ਇਸ ਦੇ ਉੱਤੇ ਸਪੈਸ਼ਲ ਕੋਰਟ ਦੇ ਵਿੱਚ ਇਹ ਕੇਸ ਚਲਾ ਕੇ ਇੱਕ ਮਹੀਨੇ ਦੇ ਵਿੱਚ ਵਿੱਚ ਇਸ ਬੰਦੇ ਨੂੰ ਚੁਰਾਹੇ 'ਚ ਖੜਾ ਕੇ ਫਾਂਸੀ ਦੇਣੀ ਚਾਹੀਦੀ ਹੈ, ਜਾਂ ਜਾਣੀ ਕਿ ਵੀ ਦੁਬਈ ਵਰਗੇ ਜਾਂ ਜਿਹੜੇ ਸਾਊਦੀ ਕੰਟਰੀਆਂ ਨੇ ਉਹਨਾਂ ਦੀ ਤਰ੍ਹਾਂ ਤੇ ਜਾਂ ਅਰਬੀ ਕੰਟਰੀਆਂ ਨੇ ਉਹਨਾਂ ਦੀ ਤਰ੍ਹਾਂ ਤੇ ਹਾਰਡ ਫੈਸਲਾ ਲੈਂਦੇ ਹੋਏ ਇਹਦਾ ਸਿਰ ਕਲਮ ਕਰਨਾ ਚਾਹੀਦਾ।
ਦਰਸ਼ਕੋ, ਤੁਸੀਂ ਜੁੜੇ ਸੀ ਨਾਭਾ ਬਾਣੀ ਨਾਲ, ਮੈਂ ਹਾਂ ਗੁਰਸੇਵ ਸਿੰਘ ਕੋਟ।